ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਬਾਈ। ਤਾਂ ਅੱਜ ਦੀ ਵੀਡੀਓ ਆਪਣੇ ਵੀਰਾਂ ਲਈ ਸਪੈਸ਼ਲ ਆ, ਜਿਨ੍ਹਾਂ ਕੋਲ ਬਾਈਕ ਆ, ਜੋ ਬਾਈਕ ਦੇ ਸ਼ੌਕੀਨ ਨੇ, ਜੋ ਚਾਹੁੰਦੇ ਆ ਕਿ ਉਹਨਾਂ ਦੀ ਬਾਈਕ ਚਕਾਚਕ ਚਮਕੇ। ਦੇਖਿਆ ਜਾਵੇ ਤਾਂ ਸਰਦੀਆਂ ਦੇ ਮੌਸਮ 'ਚ ਬਾਈਕ ਧੋਣ ਦਾ ਟਾਈਮ ਥੋੜ੍ਹਾ ਜਿਹਾ ਘੱਟ ਹੀ ਲੱਗਦਾ, ਕਿਉਂਕਿ ਠੰਡ ਕਰਕੇ ਇੰਨਾ ਉਹ ਨਹੀਂ ਆਪਾਂ ਕਰ ਪਾਉਂਦੇ। ਤਾਂ ਚਲੋ ਜੀ, ਜਿਵੇਂ ਆਪਾਂ ਕਾਫੀ ਦਿਨਾਂ ਬਾਅਦ ਆਪਣੀ ਬਾਈਕ ਧੋਣੀ ਆ ਤਾਂ ਜ਼ਿਆਦਾ ਗੰਦੀ ਹੋ ਜਾਂਦੀ ਹੈਗੀ, ਹੈ ਨਾ, ਮੈਲ ਜੰਮ ਜਾਂਦੀ ਹੈ। ਤਾਂ ਉਹਨੂੰ ਅੱਜ ਚੰਗੀ ਤਰ੍ਹਾਂ ਧੋਣ ਦਾ ਤਰੀਕਾ ਤੁਹਾਨੂੰ ਦੱਸਾਂਗੇ, ਬਾਈਕ ਤੁਹਾਡੀ ਐਨ ਚਮਕੇਗੀ। ਤਾਂ ਵੀਡੀਓ ਦੇ ਨਾਲ ਨਾਲ ਬਣੇ ਰਹੋ ਜੀ, ਐਂਡ ਤੱਕ ਦੇਖ ਲਿਓ। ਤਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਤੁਸੀਂ ਥੋੜ੍ਹਾ ਪੈਟਰੋਲ ਲੈਣਾ ਹੈ, ਥੋੜ੍ਹਾ ਜਿਹਾ ਡੀਜ਼ਲ ਲੈ ਲੈਣਾ ਹੈ। ਤਾਂ ਧਿਆਨ ਰਹੇ ਕਿ ਪੈਟਰੋਲ ਦੀ ਮਾਤਰਾ ਘੱਟ, ਡੀਜ਼ਲ ਦੀ ਮਾਤਰਾ ਜ਼ਿਆਦਾ ਹੋਵੇ। ਤਾਂ ਇਸ ਨੂੰ ਜਿਹੜਾ ਕਿ ਇੱਕ ਭਾਂਡੇ ਦੇ ਵਿੱਚ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਘੋਲ ਲੈਣਾ ਹੈ। ਪਾਣੀ ਦੀ ਮਾਤਰਾ ਡੀਜ਼ਲ ਪੈਟਰੋਲ ਤੋਂ ਵੱਧ ਹੋਵੇ, ਕਿਉਂਕਿ ਉਹਦੇ ਨਾਲ ਕੀ ਆ, ਬਾਈਕ ਦੇ ਰੰਗ ਨੂੰ ਕੋਈ ਨੁਕਸਾਨ ਨਹੀਂ ਹੋਊਗਾ। ਤਾਂ ਪਹਿਲਾਂ ਬਾਈਕ 'ਤੇ ਸਿੰਪਲ ਪਾਣੀ ਮਾਰ ਲੈਣਾ ਹੈ। ਤਾਂ ਸਿੰਪਲ ਪਾਣੀ ਮਾਰਨ ਤੋਂ ਬਾਅਦ ਇਹ ਜਿਹੜਾ ਡੀਜ਼ਲ ਪੈਟਰੋਲ ਆਪਾਂ ਘੋਲਿਆ ਹੋਇਆ ਸੀ ਪਾਣੀ 'ਚ, ਪੇਂਟ ਵਾਲਾ ਬੁਰਸ਼ ਹੁੰਦਾ, ਉਸ ਦੇ ਨਾਲ ਪੂਰੀ ਬਾਈਕ 'ਤੇ ਚਾਰ ਚੁਫੇਰੇ ਉਹ ਮਾਰ ਦਿਓ। ਤਾਂ 5-7 ਮਿੰਟ ਰਹਿਣ ਦਿਓ ਇੱਦਾਂ ਹੀ, 5 ਕੁ ਮਿੰਟ ਮੰਨ ਲਈਏ। ਤਾਂ ਉਹਦੇ ਨਾਲ ਕੀ ਜਿਹੜੇ ਦਾਗ ਲੱਗੇ ਹੁੰਦੇ ਨੇ ਕਿ ਮੈਲ ਜੰਮੀ ਹੁੰਦੀ ਆ, ਉਹ ਸਾਰੀ ਉਗਲ ਜਾਵੇਗੀ। ਤਾਂ ਉਸ ਤੋਂ ਬਾਅਦ ਸਿੰਪਲ ਪਾਣੀ ਨਾਲ ਪੂਰੀ ਬਾਈਕ ਨੂੰ ਧੋ ਦੇਣਾ ਹੈ। ਤਾਂ ਡੀਜ਼ਲ ਜਿਹੜਾ ਪੈਟਰੋਲ ਜਾਂ ਡੀਜ਼ਲ ਚਮਕੂਗਾ ਸਾਰੀ ਬਾਈਕ 'ਤੇ। ਤਾਂ ਉਸ ਤੋਂ ਬਾਅਦ ਕਿਸੇ ਭਾਂਡੇ ਦੇ ਵਿੱਚ ਸਰਫ, ਥੋੜ੍ਹਾ ਜਿਹਾ ਸ਼ੈਂਪੂ ਘੋਲ ਲੈਣਾ ਹੈ, ਚੰਗੀ ਤਰ੍ਹਾਂ ਘੋਲ ਲੈਣਾ ਹੈ। ਤਾਂ ਪੇਂਟ ਵਾਲੇ ਬੁਰਸ਼ ਨਾਲ ਹੀ ਤਾਂ ਪੂਰੀ ਬਾਈਕ ਦੇ ਜਿਹੜੇ ਕੋਨੇ ਹੁੰਦੇ ਆਪਣੇ ਵਿਰਲਾਂ ਜਿਹੀਆਂ, ਚਾਰ ਚੁਫੇਰੇ ਸ਼ੈਂਪੂ ਉੱਥੇ ਮਾਰ ਦੇਣਾ ਹੈ। ਕੱਪੜੇ ਨਾਲ ਚੰਗੀ ਤਰ੍ਹਾਂ ਬਾਈਕ ਨੂੰ ਐਨ ਆਪਣੀ ਰੀਝ ਦੇ ਨਾਲ ਧੋ ਦੇਣਾ ਹੈ। ਤਾਂ ਉਸ ਤੋਂ ਬਾਅਦ ਪਾਣੀ ਦੇ ਪ੍ਰੈਸ਼ਰ ਦੇ ਨਾਲ ਚਾਰ ਚੁਫੇਰੋਂ ਬਾਈਕ ਨੂੰ ਧੋ ਲੈਣਾ ਹੈ। ਤੁਸੀਂ ਦੇਖੋਗੇ ਕਿ ਪਹਿਲਾਂ ਨਾਲੋਂ ਬਾਈਕ ਜਿਹੜੀ ਕਿ ਆਪਣੀ ਬਹੁਤ ਜ਼ਿਆਦਾ ਸਾਫ਼ ਨਜ਼ਰ ਆਊਗੀ, ਕਿਉਂਕਿ ਡੀਜ਼ਲ ਪੈਟਰੋਲ ਦੇ ਨਾਲ ਦਾਗ ਸਾਰੇ ਲਹਿ ਜਾਂਦੇ ਨੇ ਕਿ ਮੈਲ ਜਿਹੜੀ ਜੰਮੀ ਹੁੰਦੀ ਹੈਗੀ। ਕਈ ਵਾਰ ਤੇਲ ਵਾਲੇ ਕੋਈ ਹੱਥ ਲੱਗ ਜਾਂਦੇ ਨੇ, ਹੈ ਨਾ, ਤਾਂ ਉਹ ਬਹੁਤ ਆਪਾਂ ਨੂੰ ਹੋਰ ਨੂੰ ਲੱਗਦੇ ਆ, ਤਾਂ ਉਹ ਸਾਰੇ ਉਤਰ ਜਾਂਦੇ ਨੇਗੇ। ਤਾਂ ਬਾਈ ਵੀਡੀਓ ਦੇ ਨਾਲ ਨਾਲ ਬਣੇ ਰਹੋ, ਹਜੇ ਇਹ ਬਾਈਕ ਧੋਤੀ ਨਹੀਂ ਗਈ। ਤਾਂ ਉਸ ਤੋਂ ਬਾਅਦ ਜਿਹੜਾ ਕਿ ਚਾਰ ਚੁਫੇਰੇ ਪਾਣੀ ਨਾਲ ਬਾਈਕ ਨੂੰ ਧੋ ਲੈਣਾ ਹੈ, ਸ਼ੌਂਕ ਨਾਲ ਧੋਣਾ ਹੈ। ਚਲੋ ਸਰਦੀ ਆ ਤਾਂ ਆਪਾਂ ਥੋੜ੍ਹਾ ਜਿਹਾ ਘੱਟ ਉਹ ਕਰ ਦਿਆਂਗੇ, ਤਾਂ ਮੈਂ ਵੀ ਅੱਜ ਇੰਨਾ ਜ਼ਿਆਦਾ ਨਹੀਂ ਕਰੂੰਗਾ। ਤਾਂ ਉਸ ਤੋਂ ਬਾਅਦ ਪਾਣੀ ਨਾਲ ਬਾਈਕ ਨੂੰ ਧੋਣ ਤੋਂ ਬਾਅਦ 5-7 ਮਿੰਟ ਐਵੇਂ ਹੀ ਜਿਹੜਾ ਕਿ ਟੇਢੇ ਸਟੈਂਡ 'ਤੇ ਲਾ ਕੇ ਖੜ੍ਹਾ ਦਿਓ, ਪਾਣੀ ਸਾਰਾ ਜਿਹੜਾ ਕਿ ਨਿਚੜ ਜਾਵੇਗਾ। ਤਾਂ ਉਸ ਤੋਂ ਬਾਅਦ ਜੇਕਰ ਤੁਹਾਡੇ ਕੋਲ ਡਰਾਇਰ ਹੈ ਵਾਲ ਸੁਕਾਉਣ ਵਾਲੀ, ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ। ਕਿਉਂ ਤਾਂ ਲਓ ਜੀ, ਆਪਾਂ ਲਾਵਾਂਗੇ ਇਹ ਡਰਾਇਰ। ਤਾਂ ਇਸ ਨੂੰ ਜਿਹੜਾ ਕਿ ਨਾਰਮਲ 'ਤੇ ਕਰ ਲੈਣਾ ਹੈ।
ਗਰਮ ਨਹੀਂ ਰੱਖਣੀ ਹੈ, ਨੋਰਮਲ ਜਿਹੜੀ ਕਿਵੇਂ ਠੰਡੀ ਹਵਾ ਹੁੰਦੀ ਹੈ, ਤਾਂ ਉਸ ਦੇ ਨਾਲ ਡਰਾਇਰ ਦੇ ਨਾਲ ਪੂਰੀ ਬਾਈਕ ਨੂੰ ਜਿਹੜਾ ਕਿਤੇ ਪਾਣੀ ਹੁੰਦਾ ਉਹ ਸੁਕਾ ਦੇਣਾ ਹੈ। ਖਾਸ ਕਰਕੇ ਜਿਹੜੇ ਬਿਰਲਾਂ ਜਿਹੀਆਂ ਹੁੰਦੀਆਂ ਨੇ, ਨਟ ਜਿਹੇ ਹੁੰਦੇ ਨੇਗੇ, ਚੰਗੀ ਤਰ੍ਹਾਂ ਡਰਾਇਰ ਇੱਥੇ ਮਾਰ ਲੈਣੀ ਹੈ, ਕਿਉਂਕਿ ਉਹਦੇ ਨਾਲ ਕੀ ਹੈ, ਬਿਰਲਾਂ 'ਚੋਂ ਸਾਰੇ ਪਾਣੀ ਬਾਈਕ 'ਚੋਂ ਆਪਣੇ ਨਿਕਲ ਜਾਵੇਗਾ ਅਤੇ ਜਰ ਨਹੀਂ ਲੱਗੂਗੀ, ਤਾਂ ਬਾਅਦ 'ਚ ਠੀਕ ਰਹੂਗੀ। ਤਾਂ ਚੰਗੀ ਤਰ੍ਹਾਂ ਸੁਕਾਉਣ ਤੋਂ ਬਾਅਦ, ਉਸ ਤੋਂ ਬਾਅਦ ਤੁਸੀਂ ਲੈ ਲੈਣਾ ਹੈ ਇੱਕ ਕਾਟਨ ਦਾ ਕੱਪੜਾ, ਤਾਂ ਉਸ ਦੇ ਨਾਲ ਚੰਗੀ ਤਰ੍ਹਾਂ ਕੋਈ ਤੌਲੀਆ ਹੋਵੇ ਜਾਂ ਕੁਛ ਵੀ ਹੋਵੇ, ਬਾਈਕ ਨੂੰ ਚੰਗੀ ਤਰ੍ਹਾਂ ਆਪਣੀ ਨੂੰ ਰੀਝ ਦੇ ਨਾਲ ਸਾਫ਼ ਕਰ ਲੈਣਾ ਹੈ। ਤਾਂ ਜੇਕਰ ਧੁੱਪ ਹੋਵੇ ਤਾਂ ਹੋਰ ਵੀ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਇੱਕ ਪੋਲਿਸ਼ ਆਉਂਦੀ ਹੈਗੀ, ਇੱਕ ਸਪਰੇਅ ਵਾਲੀ ਆਉਂਦੀ ਹੈ, ਇੱਕ ਕਰੀਮ ਜਿਹੀ ਵਾਲੀ ਆਉਂਦੀ ਹੈ। ਜੇ ਸਪਰੇਅ ਵਾਲੀ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਭਾਲਦੀ ਹੈਗੀ, ਪਰ ਇਹਦੇ ਨਾਲ ਬਾਈਕ ਐਂ ਮੰਨੋ ਵੀ ਉਨੀ ਸਾਫ਼ ਏਜੰਸੀ 'ਚ ਖੜ੍ਹੀ ਵੀ ਨਹੀਂ ਲੱਗਦੀ, ਯਕੀਨ ਮੰਨਿਓ। ਤਾਂ ਜੇਕਰ ਧੁੱਪੇ ਤੁਸੀਂ ਬਾਈਕ ਨੂੰ ਚਮਕਾਉਣਾ ਹੈ ਤਾਂ ਪਹਿਲਾਂ ਧੁੱਪੇ ਖੜ੍ਹਾ ਲੈਣਾ ਹੈ, ਤਾਂ ਮਿੱਟੀ ਨਾ ਹੋਵੇ ਬਾਈਕ 'ਤੇ ਬਿਲਕੁਲ ਵੀ। ਤਾਂ ਇਹ ਹਲਕੀ ਹਲਕੀ ਸਪਰੇਅ ਜਿਹੀ ਮਾਰ ਲੈਣੀ ਹੈ ਬਾਈਕ 'ਤੇ। ਉਸ ਤੋਂ ਬਾਅਦ ਕਾਟਨ ਦਾ ਕੱਪੜਾ, ਜਿਵੇਂ ਆਪਾਂ ਬਨੈਣ ਦੀ ਗੱਲ ਕਰੀਏ, ਟੀ-ਸ਼ਰਟ, ਤਾਂ ਉਸ ਦੇ ਨਾਲ ਚੰਗੀ ਤਰ੍ਹਾਂ ਬਾਈਕ ਨੂੰ ਰਗੜ ਦੇਣਾ ਹੈ। ਤਾਂ ਜਿੰਨੀ ਤੁਸੀਂ ਰਗੜ ਦਿਓਗੇ ਪੋਲਿਸ਼ ਮਾਰਨ ਤੋਂ ਬਾਅਦ, ਤਾਂ ਤੁਹਾਡੀ ਬਾਈਕ ਉਨੀ ਜ਼ਿਆਦਾ ਚਮਕੇਗੀ, ਕਿਉਂਕਿ ਇਹ ਮੇਰਾ ਐਕਸਪੀਰੀਅੰਸ ਰਿਹਾ ਹੈਗਾ। ਤਾਂ ਚੰਗੀ ਤਰ੍ਹਾਂ ਚਮਕੇਗੀ, ਵਧੀਆ ਟਾਰੇ ਵਰਗੀ ਬਣ ਆਵੇਗੀ। ਤਾਂ ਤੁਸੀਂ ਦੇਖਿਆ ਕਿ ਇਹ ਜੋ ਚੈਨ ਮੈਂ ਸਾਫ਼ ਨਹੀਂ ਕੀਤੀ, ਕਿਉਂਕਿ ਮੌਸਮ ਠੰਡਾ ਸੀ, ਸ਼ਾਮ ਦਾ ਵੇਲਾ ਸੀ, ਤਾਂ ਮੈਂ ਇੰਨੀ ਜ਼ਿਆਦਾ ਮਿਹਨਤ ਨਹੀਂ ਕਰ ਪਾਇਆ। ਤਾਂ ਇਹ ਚੈਨ ਤੁਹਾਨੂੰ ਗੰਦੀ ਦਿਖ ਰਹੀ ਹੈ ਨਾ, ਤਾਂ ਅਗਲੀ ਵਾਰ ਤੁਸੀਂ ਦੇਖੋਗੇ ਕਿ ਆਪਾਂ ਇਸ ਗਰਾਰੀ ਨੂੰ, ਚੈਨ ਨੂੰ ਚਾਂਦੀ ਵਰਗੀ ਕਿਵੇਂ ਕੱਢਾਂਗੇ, ਉਹਦਾ ਵੀ ਸੌਖਾ ਤਰੀਕਾ ਤੁਹਾਨੂੰ ਦੱਸ ਦੇਵਾਂਗੇ। ਤਾਂ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ, ਤੇ ਆਉਣ ਵਾਲੀ ਵੀਡੀਓ ਦੇਖਣ ਦੇ ਵਾਸਤੇ ਆਪਣੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।